ਹੂਬਹੂ। ਮੈਨੂੰ ਕਿਸੇ ਗਿਆਨੀ ਸੱਜਣ ਨੇ ਕਿਹਾ ਕਿ ਦੁਨੀਆ ਵਿੱਚ ਇੱਕੋ ਸਮੇਂ 8 ਲੋਕ ਹੂਬਹੂ ਇੱਕੋ ਜਿਹੇ ਹੁੰਦੇ ਨੇ। ਮੈਨੂੰ ਲੱਗਿਆ ਇਹ ਸੱਜਣ ਗਲਤ ਫਰਮਾਉਂਦੇ ਨੇ। ਮੈਂ ਆਪਣੇ ਛੋਟੇ ਜਿਹੇ ਤਜਰਬੇ ਮੁਤਾਬਕ ਕਹਿ ਸਕਦਾ ਹਾਂ ਕਿ ਦੁਨੀਆ ਵਿੱਚ ਇੱਕੋ ਸਮੇਂ ਇੱਜੜਾਂ ਦੇ ਇੱਜੜ ਲੋਕ ਹੂਬਹੂ ਇੱਕੋ ਜਿਹੇ ਹੁੰਦੇ ਨੇ। ਜੋ ਕੁਰਸੀ ਨੂੰ ਸਮਝਦੇ ਨੇ ਇੱਕ ਅਡੋਲ ਸਿੰਘਾਸਣ, ਜੋ ਚਾਪਲੂਸੀ ਨੂੰ ਸਮਝਦੇ ਨੇ ਮਨੁੱਖੀ ਵਡਮੁੱਲਾ ਗੁਣ, ਜੋ ਕੰਮ ਨੂੰ ਸਮਝਦੇ ਨੇ ਦੂਜਿਆਂ ਲਈ ਜ਼ਰੂਰੀ, ਜੋ ਜਾਣਦੇ ਨੇ ਕਰਨੀ ਹਰ ਵਕਤ ਜੀ ਹਜ਼ੂਰੀ, ਕੰਮ ਤੋਂ ਬਚਣ ਲਈ ਜੋ ਜਾਣਦੇ ਨੇ ਹਰ ਤਰਕੀਬ, ਰਹਿੰਦੇ ਨੇ ਫਿਰ ਵੀ ਹਮੇਸ਼ਾ ਕੁਰਸੀ ਦੇ ਹਰ ਦਿਲ ਅਜੀਜ਼, ਜੋ ਸੁੰਘਦੇ ਨੇ ਹਰ ਸਵਾਲ ਪਿੱਛੇ ਛਿਪੀ ਵਿਚਾਰਧਾਰਾ, ਜੋ ਉੱਤਰ ਦੇਣ ਤੋਂ ਪਹਿਲਾਂ ਹੀ ਦੱਸਦੇ ਨੇ ਸਵਾਲ ਨੂੰ ਨਕਾਰਾ, ਸਵਾਲ ਦੇ ਜਵਾਬ ਵਿੱਚ ਵੀ ਜੋ ਦਾਗਦੇ ਨੇ ਸਿਰਫ ਸਵਾਲ, ਜਵਾਬ ਦੇਣਾ ਤਰਕ ਦਾ ਜੋ ਜਾਂਦੇ ਨੇ ਹਮੇਸ਼ਾ ਟਾਲ, ਜੋ ਧਰਮ ਨੂੰ ਦੱਸਦੇ ਨੇ ਵਜੂਦ ਦੀ ਲੜਾਈ, ਜੋ ਵੇਚਦੇ ਨੇ ਜਿਹਨ ਅਪਾਹਜ ਕਰਨ ਦੀ ਦਵਾਈ, ਜੋ ਔਰਤ ਨੂੰ ਸਮਝਦੇ ਨੇ ਵਰਤਨ ਦਾ ਸਮਾਨ, ਮਰਦਾਨਗੀ ਦੀ ਜੋ ਦੱਸਦੇ ਨੇ ਪਰਿਭਾਸ਼ਾ ਮਹਾਨ। ਹੁਣ ਤੁਸੀਂ ਦੱਸੋ, ਦੁਨੀਆ ਵਿੱਚ ਇੱਕੋ ਸਮੇਂ ਇੱਜੜਾਂ ਦੇ ਇੱਜੜ ਲੋਕ ਹੂਬਹੂ ਇੱਕੋ ਜਿਹੇ ਹੁੰਦੇ ਨੇ ਜਾਂ ਨਹੀਂ? ਮੇਰੇ ਮਨ ਨੇ ਕਿਹਾ ਇਸ ਗਿਆਨੀ ਸੱਜਣ ਨੂੰ ਦਰੁਸਤ ਕੀਤਾ ਜਾਏ, ਪਰ ਉਸ ਸੱਜਣ ਨੇ ਕਿਹਾ ਮੈਂ ਸ਼ਕਲਾਂ ਦੀ ਗੱਲ ਕੀਤੀ ਸੀ, ਤੁਸੀਂ ਅਕਲਾਂ ਦੀ ਗੱਲ ਕਰਦੇ ਹੋ। ਮੈਂ ਸ਼ਕਲਾਂ ਦੀ ਗੱਲ ਕੀਤੀ ਸੀ, ਤੁਸੀਂ ਅਕਲਾਂ ਦੀ ਗੱਲ ਕਰਦੇ ਹੋ।